ਇਹ ਤੋਂ ਪਹਿਲਾਂ ਲੋਕ ਜਿਵੇਂ ਖਾੜਿਆਂ ਦੀ ਕਦਰ ਕਰਦੇ ਸੀ, ਉਵੇਂ ਆਰਕੈਸਟਰਾ ਦੀ ਵੀ ਕਦਰ ਕਰਦੇ ਸੀਗੇ, ਇੱਕ ਬਰਾਬਰੀ ਸੀਗਾ।
ਹੂੰ। ਹੂੰ। ਹੂੰ।
ਪਰ ਹੁਣ ਸਾਡਾ ਜਿਹੜਾ ਇੱਕ ਖੇਡੇ ਵਾਲਾ ਕੰਮ ਹੈ
ਹੂੰ।
ਵੀ ਉਹ ਜਿੰਨਾ ਚਿਰ ਮਦਾਰੀ ਵਜਾਈ ਜਾਂਦਾ, ਓਨਾ ਚਿਰ ਲੋਕ ਤਾੜੀਆਂ ਮਾਰੀ ਜਾਂਦੇ ਆ, ਤੇ ਜਦੋਂ ਉਹ ਬਗਲੀ ਆਪਦੀ ਇਕੱਠੀ ਕਰ ਲੈਂਦਾ ਵਿਚਾਰਾ, ਆਪਦੇ ਪੇਟ ਦੀ ਖਾਤਰ ਆਉਂਦਾ ਹਨਾ, ਤੇ ਉਸ ਤੋਂ ਬਾਅਦ ਉਹਨੂੰ ਕੌਲੀ ਆਟੇ ਦੀ ਕੋਈ ਨਹੀਂ ਪਾਉਂਦਾ।
ਹੂੰ। ਹੂੰ।
ਸਾਰੇ ਤਮਾਸ਼ਾ ਵੇਖਣ ਲਈ ਖੜੇ ਹੁੰਦੇ ਤੇ ਵੇਖ ਕੇ ਤਮਾਸ਼ਾ ਸਾਰੇ ਆਪੋ ਆਪਣੇ ਘਰੇ ਘਰੇ ਚਲੇ ਜਾਂਦੇ ਆ। ਤਾਂ ਪ੍ਰੋਗਰਾਮ ਲਵਾ ਕੇ ਵੀ ਘਰ ਵਾਲੇ ਵੀ ਕਈ ਵਾਰੀ ਸਾਡੇ ਨਾਲ ਐਂ ਕਰ ਜਾਂਦੇ ਆ, ਸਾਨੂੰ ਚਾਰ ਪੰਜ ਘੰਟੇ ਸਾਨੂੰ ਸਟੇਜ ਤੇ ਨਚਾਈ ਜਾਣਗੇ, ਜਦੋਂ ਸਾਡੇ ਪੈਸੇ ਲੈਣ ਦਾ ਟਾਈਮ ਹੁੰਦਾ, ਨਹੀਂ ਆਹ ਦੋ ਕੁੜੀਆਂ ਮਾੜੀਆਂ ਸੀ, ਤੂੰ ਮੈਨੂੰ ਪੈਸੇ ਨਹੀਂ ਖੁੱਲੇ ਦਿੱਤੇ, ਮੇਰੀ ਤੇਰੇ ਨਾਲ ਐਂ ਗੱਲ ਹੋਈ ਸੀਗੀ, ਮੇਰੀ ਤੇਰੇ ਨਾਲ ਜਿਉਂ ਗੱਲ ਹੋਈ ਸੀਗੀ।
ਹੂੰ। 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 ਹੂੰ।
ਉੱਥੇ ਫਿਰ ਕਈ ਵਾਰੀ ਤਾਂ ਸਾਨੂੰ ਜੇ ਅਸੀਂ ਵੀਹ ਹਜ਼ਾਰ ਰੁਪਏ ਦੇ ਵਿੱਚ ਸਾਨੂੰ ਦਸ ਹਜ਼ਾਰ ਰੁਪਏ ਮਿੰਨਤਾਂ ਕਰ ਕਰਕੇ ਲੈਣਾ ਪੈਂਦਾ, ਦਸ ਹਜ਼ਾਰ ਸਾਨੂੰ ਕੋਲੋਂ ਪਾਉਣਾ ਪੈਂਦਾ। ਹੁਣ ਜੇ ਵਿਆਹ ਵਾਲੀ ਜੋੜੀ ਹੈ, ਜੋੜੀ ਮੈਂ ਮਾਹੌਲ ਦੇਖਣਾ, ਮਾਹੌਲ ਕਿਵੇਂ ਹੈ, ਇਹ ਬੰਦਾ ਉੱਠੂਗਾ, ਇਹ ਬੰਦਾ ਨੱਚੂਗਾ, ਇਹ ਬੰਦੇ ਕੋਲੇ ਪੈਸੇ ਹੈਗੇ ਆ, ਇਹ ਬੰਦਾ ਮੇਰੇ ਨਾਲ ਅੱਖ ਮਿਲਾ ਰਿਹਾ, ਉਹ ਬੰਦੇ ਨੂੰ ਮੈਂ ਉਠਾਉਣਾ, ਉਹਨੂੰ ਨਚਾਉਣਾ, ਉਹਦੀ ਪਸੰਦ ਦਾ ਗੀਤ ਲਵਾਉਣਾ, ਉਹਨੂੰ ਮੈਂ ਪੈਸੇ ਖੁੱਲੇ ਮੈਂ ਦਵਾਉਣੇ, ਮੇਰੀ ਜ਼ਿੰਮੇਵਾਰੀ ਹੋ ਜਾਂਦੀ ਵੀ ਤੈਨੂੰ ਪੈਸੇ ਨਹੀਂ ਮੁੱਕਣ ਦਿੰਦਾ, ਤੂੰ ਰੌਲਾ ਨਹੀਂ ਪਾਉਣਾ, ਜੇ ਤੂੰ ਦੋ ਹਜ਼ਾਰ ਰੁਪਇਆ ਫੜਾ ਤੇਰੇ ਕੋਲ ਪੈਸੇ ਨਹੀਂ ਮੁੱਕਣਗੇ।
ਹੂੰ। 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 ਹੂੰ।
ਉਸ ਤੋਂ ਬਾਅਦ ਆ ਜਾਂਦਾ ਵਿਆਹ ਵਾਲਾ ਮੁੰਡਾ, ਫਿਰ ਵਿਆਹ ਵਾਲੇ ਮੁੰਡੇ ਨੂੰ ਵੀ ਕਈ ਵਾਰੀ ਖੁਸ਼ ਕਰਨਾ ਪੈਂਦਾ।
ਹੂੰ। ਹੂੰ।
ਦੁਨੀਆ ਤੇ ਤਿੰਨ ਬੰਦੇ ਆ ਜਿਹੜੇ ਤੜਕੇ ਉੱਠ ਕੇ ਸਭ ਦੀ ਸੁੱਖ ਮੰਗਦੇ ਆ ਤੇ ਲੋਕ ਸਾਨੂੰ ਮਾੜਾ ਕਹਿੰਦੇ ਆ।
ਹੂੰ। ਹੂੰ। ਹੂੰ।
ਇੱਕ ਬਾਈ ਜੀ ਡੀਜੇ ਵਾਲਾ ਹੋਇਆ, ਜਿਨ੍ਹਾਂ ਨੂੰ ਆਪਾਂ ਮਹੰਤ ਕਹਿ ਦਿੰਦੇ ਆ, ਬਾਬੇ, ਦੋ ਤੀਜੇ ਅਸੀਂ ਆਰਕੈਸਟਰਾ ਵਾਲੇ।
ਹੂੰ। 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 ਹੂੰ।
ਸਵੇਰੇ ਉੱਠ ਕੇ ਅਸੀਂ ਸਭ ਦੀ ਸੁੱਖ ਮੰਗਦੇ ਆ ਵੀ ਪ੍ਰਮਾਤਮਾ ਖੇੜੇ ਸੁੱਖ ਤਾਂ ਵਿਹੜੇ ਸੁੱਖ, ਅਸੀਂ ਮਰਗ ਦੇ ਭੋਗ ਤੇ ਤਾਂ ਜਾਣਾ ਨਹੀਂ, ਅਸੀਂ ਹਰ ਇੱਕ ਦੀ ਖੁਸ਼ੀ ਤੇ ਜਾਣਾ, ਹਨਾ।
ਹਾਂ, ਹਾਂ। ਹੂੰ।
ਲੋਕ ਸਾਨੂੰ ਫੇਰ ਵੀ ਮਾੜਾ ਕਹਿੰਦੇ ਆ। ਅਸੀਂ ਆਪਦੀ ਕਲਾ ਵਿਖਾਉਂਦੇ ਆ, ਆਪਦੀ ਕਲਾ ਵਿਖਾ ਕੇ ਪੈਸੇ ਲੈਂਦੇ ਆ, ਅਸੀਂ ਦੱਲਪੁਣਾ ਕਰਕੇ ਪੈਸੇ ਨਹੀਂ ਲੈਂਦੇ।
ਹੂੰ।
ਅਸੀਂ ਲੋਕਾਂ ਦੇ ਜੋ ਵੀ ਕਰਦੇ ਆ, ਅਸੀਂ ਕੰਮ ਅੱਖਾਂ ਦੇ ਸਾਹਮਣੇ ਕਰਦੇ ਆ।
ਹੂੰ।
ਸਾਡੀਆਂ ਧੀਆਂ ਭੈਣਾਂ ਵੀ ਬੈਠੀਆਂ ਹੁੰਦੀਆਂ, ਇਹ ਵੀ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਸਾਹਮਣੇ ਬੈਠੀਆਂ ਸਾਡੇ ਨਾਲ ਕੰਪਰੋਮਾਈਜ਼ ਕਰਦੇ ਆ, ਉਹ ਵੀ ਸਾਡੇ ਆਪਣੇ ਹੁੰਦੇ ਆ, ਅਸੀਂ ਵੀ ਉਹਨਾਂ ਹੁੰਦੇ ਆ।
ਹਾਂ। ਹੂੰ। ਹਾਂ। ਹੂੰ।
ਪਰ ਜਿਹੜੇ ਬੰਦੇ ਆਪ ਦੱਲੇ ਹੁੰਦੇ ਆ ਨਾ, ਉਹ ਦੂਜਿਆਂ ਨੂੰ ਦੱਲੇ ਕਹਿ ਸਕਦਾ, ਜਿਹੜਾ ਸਹੀ ਬੰਦਾ ਕਿਸੇ ਨੂੰ ਗਲਤ ਨਹੀਂ ਕਹੂਗਾ।
ਹੂੰ। ਦੋਸਤੋ, ਹਰ ਇੱਕ ਵਿਅਕਤੀ ਨੇ ਆਪਣਾ ਚੁੱਲ੍ਹਾ ਚਲਾਉਣ ਦੇ ਲਈ ਕੋਈ ਨਾ ਕੋਈ ਆਪਣਾ ਕੰਮ ਸ਼ੁਰੂ ਕੀਤਾ ਹੋਇਆ ਔਰ ਉਹ ਆਪਣੇ ਕੰਮ ਨੂੰ ਲੈ ਕੇ ਆ ਜਿਹੜਾ ਉਹ ਲਗਾਤਾਰ ਉਸ ਦੇ ਵਿੱਚ ਵਿਅਸਤ ਰਹਿੰਦਾ। ਬਹੁਤ ਸਾਰੇ ਪ੍ਰੋਗਰਾਮ ਆ, ਬਹੁਤ ਸਾਰੀਆਂ ਅ, ਉਸ ਕੰਮ ਦੇ ਵਿੱਚ ਦਿੱਕਤਾਂ ਹੁੰਦੀਆਂ। ਤਾਂ ਸਾਡੇ ਨਾਲ ਅੱਜ ਇੱਕ ਬਾਈ ਮੌਜੂਦ ਆ, ਜਿਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਜੀ ਹੋਣਾਂ ਦਾ ਆਰਕੈਸਟਰਾ ਦਾ ਕੰਮ ਆ। ਅ, ਬਾਈ ਜੀ ਹੋਣੀ ਪ੍ਰੋਗਰਾਮ ਵੀ ਬੁੱਕ ਕਰਦੇ ਆ ਤੇ ਜੇਕਰ ਪ੍ਰੋਗਰਾਮ ਬੁੱਕ ਕੀਤੇ ਤੋਂ ਬਾਅਦ ਕੋਈ ਸਾਈ ਆਉਂਦੀ ਹੈ ਤਾਂ ਉੱਥੇ ਵੀ ਜਾ ਕੇ ਜਿਹੜਾ ਉਹ ਆਪਣਾ ਕੰਮ ਕਰਕੇ ਆਉਂਦੇ ਆ। ਤਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਸਵਾਗਤ ਕਰਦੇ ਆ ਬਾਈ ਦਾ। ਸਵਾਗਤ ਆ ਬਾਈ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਗੁਰਸੇਵਕ ਸਿੰਘ ਉਰਫ ਸੇਵਕ ਦੇ ਨਾਂ ਤੇ ਜਾਣਦੇ ਆ ਜੀ ਮੈਨੂੰ।
ਹੂੰ।
ਹਾਂਜੀ।
ਅੱਛਾ ਅ, ਬਾਈ ਜੀ, ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਫਿਲਹਾਲ ਤਾਂ ਵਾਈਫ ਹੈ ਜੀ, ਦੋ ਬੱਚੇ ਹੈ, ਇੱਕ ਬੇਟਾ ਇੱਕ ਬੇਟੀ ਹੈ।
ਹੂੰ। ਹੂੰ।
ਮੰਮੀ ਡੈਡੀ ਦੀ ਡੈਥ ਹੋ ਗਈ ਸੀਗੀ।
ਅੱਛਾ, ਬੱਚੇ ਪੜ੍ਹਦੇ ਆ?
ਬੱਚੇ ਪੜ੍ਹੀ ਜਾਂਦੇ ਆ ਜੀ।
ਅੱਛਾ ਅੱਛਾ ਬਾਈ ਜੀ, ਆ ਜੋ ਤੁਸੀਂ ਕੰਮ ਕਰਦੇ ਹੋ ਲੜਕੀਆਂ ਨੂੰ ਲੈ ਕੇ ਜਾਣਾ ਆਰਕੈਸਟਰਾ ਕਿੰਨੇ ਸਮੇਂ ਤੋਂ ਕਰ ਰਹੇ ਹੋ?
ਜੀ ਬਾਈ। ਮੈਂ ਬਾਈ ਜੀ ਦੋ ਹਜ਼ਾਰ ਦੇ ਵਿੱਚ ਕੰਮ ਕਰਨ ਲੱਗਿਆ।
ਹੂੰ।
ਹਾਂਜੀ।
ਪੂਰੇ ਦੋ ਹਜ਼ਾਰ?
ਪੂਰੇ ਦੋ ਹਜ਼ਾਰ ਦੇ ਵਿੱਚ।
ਠੀਕ।
ਤੇ ਅੱਜ ਵੇਖ ਲਓ ਇਸ ਗੱਲ ਨੂੰ ਕਿੰਨਾ ਸਮਾਂ ਹੋ ਗਿਆ ਹਨਾ।
ਹੂੰ।
ਤੇ ਬਸ ਜਿਵੇਂ ਦੇ ਮਹਾਰਾਜ ਦੇਈ ਜਾਂਦਾ ਉਵੇਂ ਖਾਈ ਜਾਂਦੇ ਆ। ਚੜ੍ਹਾਅ ਧਰਾ ਜ਼ਿੰਦਗੀ ਦੇ ਵਿੱਚ ਆਏ ਵੀ ਬਹੁਤ ਹੈ।
ਹੂੰ।
ਬਸ ਜਿਵੇਂ ਦਾ ਸਮਾਂ ਆਈ ਜਾਂਦਾ ਉਵੇਂ ਲੰਘੀ ਜਾਂਦਾ ਜੀ।
ਹੂੰ।
ਬਾਕੀ ਅੱਜ ਦੀ ਦੁਨੀਆਂਦਾਰੀ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਜੀ, ਪਹਿਲਾਂ ਦੇ ਸਮੇਂ ਤੇ ਹੁਣ ਦੇ ਸਮੇਂ ਦੇ ਵਿੱਚ ਅਸਮਾਨਾਂ ਦੀ ਫਰਕ ਪੈ ਗਿਆ ਜੀ, ਜ਼ਮੀਨ ਤੇ ਅਸਮਾਨ ਦਾ ਫਰਕ ਪੈ ਗਿਆ।
ਹਾਂ। ਹੂੰ।
ਇਹ ਤੋਂ ਪਹਿਲਾਂ ਲੋਕ ਜਿਵੇਂ ਖਾੜਿਆਂ ਦੀ ਕਦਰ ਕਰਦੇ ਸੀ, ਉਵੇਂ ਆਰਕੈਸਟਰਾ ਦੀ ਵੀ ਕਦਰ ਕਰਦੇ ਸੀਗੇ।
ਹੂੰ। ਹੂੰ।
ਇੱਕ ਬਰਾਬਰੀ ਸੀਗਾ।
ਹੂੰ।
ਪਰ ਹੁਣ ਸਾਡਾ ਜਿਹੜਾ ਇੱਕ ਖੇੜੇ ਵਾਲਾ ਕੰਮ ਹੈ ਵੀ ਉਹ ਜਿੰਨਾ ਚਿਰ ਮਦਾਰੀ ਵਜਾਈ ਜਾਂਦਾ ਓਨਾ ਚਿਰ ਲੋਕ ਤਾੜੀਆਂ ਮਾਰੀ ਜਾਂਦੇ ਆ।
ਹੂੰ। ਹੂੰ।
ਤੇ ਜਦੋਂ ਉਹ ਬਗਲੀ ਆਪਦੀ ਇਕੱਠੀ ਕਰ ਲੈਂਦਾ ਵਿਚਾਰਾ, ਆਪਦੇ ਪੇਟ ਦੀ ਖਾਤਰ ਆਉਂਦਾ ਹਨਾ, ਤੇ ਉਸ ਤੋਂ ਬਾਅਦ ਉਹਨੂੰ ਕੌਲੀ ਆਟੇ ਦੀ ਕੋਈ ਨਹੀਂ ਪਾਉਂਦਾ।
ਹੂੰ।
ਸਾਰੇ ਤਮਾਸ਼ਾ ਵੇਖਣ ਲਈ ਖੜੇ ਹੁੰਦੇ ਤੇ ਵੇਖ ਕੇ ਤਮਾਸ਼ਾ ਸਾਰੇ ਆਪੋ ਆਪਣੇ ਘਰੇ ਘਰੇ ਚਲੇ ਜਾਂਦੇ ਆ।
ਕੀ ਕਾਰਨ ਮੰਨਦੇ ਵੀ ਇਹ ਕਿਉਂ ਹੋਇਆ?
ਇਹ ਕੁਛ ਤਾਂ ਸਾਡੇ ਆਪਣੇ ਆਪ ਦੇ ਲੋਕ ਮਾੜੇ ਹੋ ਗਏ ਜੀ ਵਿੱਚ।
ਹੂੰ।
ਉਸ ਸਾਡੇ ਜਿਹੜੇ ਸਮਾਜ ਦੇ ਲੋਕ ਆ ਨਾ, ਇਹਨਾਂ ਦੀ ਸੋਚ ਬਹੁਤ ਮਾੜੀ ਹੈ।
ਹੂੰ। ਹੂੰ।
ਹੁਣ ਮੰਨ ਕੇ ਚੱਲੋ ਵੀ ਮੈਂ ਕੰਮ ਕਰਦਾ, ਮੈਂ ਇੱਕ ਇਨਸਾਨ ਆ ਹਨਾ, ਵੀ ਇੱਜ਼ਤ ਇੱਕ ਸਭ ਨੂੰ ਪਿਆਰੀ ਹੁੰਦੀ ਹੈ।
ਹੂੰ। ਹੂੰ।
ਹਨਾ, ਮੈਂ ਕੰਮ ਕਰਦਾ, ਮੈਂ ਇੱਕ ਸਪੀਚ ਕਰਦਾ ਸਟੇਜ ਤੇ ਖੜ ਕੇ, ਮੈਂ ਇਕੱਲਾ ਸਟੇਜ ਤੇ ਖੜਾ, ਮੂਹਰੇ ਮੇਰੇ ਸੌ ਦੋ ਸੌ ਬੰਦਾ, ਚਾਰ ਸੌ ਬੰਦਾ ਮੇਰੇ ਮੂਹਰੇ ਬੈਠਾ, ਹਨਾ, ਉਹ ਸੁਣ ਰਿਹਾ, ਮੈਂ ਉਹਨਾਂ ਨੂੰ ਸੁਣਾ ਰਿਹਾ।
ਹੂੰ। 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 ਹੂੰ।
ਜੇਕਰ ਉਹ ਸੁਣਨ ਵਾਲੇ ਆ ਤਾਂ ਮੈਂ ਸੁਣਾਉਣ ਵਾਲਾ ਹਨਾ।
ਹੂੰ।
ਜੇ ਉਹਨਾਂ ਨੂੰ ਸੁਣਨ ਦਾ ਸਵਾਦ ਆਊਗਾ ਤਾਂ ਮੈਨੂੰ ਸੁਣਾਉਣ ਦਾ ਸਵਾਦ ਆਊਗਾ।
ਹੂੰ।
ਹਨਾ, ਤੇ ਜੇਕਰ ਉਹ ਤਾੜੀਆਂ ਮਾਰਨਗੇ ਨਾ, ਤਾਂ ਮੇਰਾ ਜਿਹੜਾ ਅੰਦਰਲਾ ਚਿਹਰਾ ਹੈ, ਮੇਰਾ ਅੰਦਰਲਾ ਦਿਲ ਹੈ, ਇਹ ਗੁਲਾਬ ਦੇ ਫੁੱਲ ਵਾਂਗੂ ਖਿੜ ਜਾਊਗਾ।
ਹੂੰ। ਹੂੰ। ਹੂੰ।
ਤੇ ਜੇ ਉਹ ਕਹਿਣਗੇ ਨਹੀਂ ਨਹੀਂ ਚੱਲ ਚੱਲ ਦਵਾ ਦਵਾ ਯਾਰ, ਕੁੜੀ ਨੂੰ ਕੁੜੀਆਂ ਬੁਲਾਓ ਯਾਰ, ਤੂੰ ਬੰਦ ਕਰ ਯਾਰ, ਔਰ ਉੱਥੇ ਵੀ ਮੈਂ ਇਹ ਸਮਝੂੰਗਾ ਵੀ ਯਾਰ ਨਹੀਂ, ਇਹ ਸਿਰਫ ਇਕੱਲੇ ਨੈਗੇਟਿਵ ਲੋਕ ਨੇ, ਇਹਨਾਂ ਨੂੰ ਸਾਡੇ ਕੰਮ ਦੀ ਕਦਰ ਕੋਈ ਨਹੀਂ, ਸਾਡੇ ਕੰਮ ਦੀ ਕਦਰ, ਸਾਡੀ ਵੈਲਿਊ ਨਹੀਂ ਸਮਝਦੇ ਇਹ ਲੋਕ।
ਹੂੰ। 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 ਹੂੰ।
ਕਿਉਂਕਿ ਜਿਹੜਾ ਇਦੋਂ ਪਹਿਲਾਂ ਬਣਾਇਆ ਸੀਗਾ ਇਹ ਸੱਭਿਆਚਾਰ, ਹੁਣ ਬਾਈ ਸੱਭਿਆਚਾਰ ਤੋਂ ਹੋਏ ਅੱਤਿਆਚਾਰ ਬਣ ਗਿਆ।
ਹੂੰ। ਹੂੰ।
ਅੱਤਿਆਚਾਰ ਸਾਡਾ ਐ ਬਣ ਗਿਆ, ਹੁਣ ਜਿਹੜੇ ਵਿੱਚ ਸਾਡੇ ਦਲਾਲ ਕਹਿ ਲੈ, ਵਿੱਚ ਸਾਡੇ ਦੱਲੇ ਬੰਦੇ ਹੋ ਗਏ ਵਿੱਚ।
ਹੂੰ।
ਮੇਰੇ ਕੋਲੇ ਬਾਈ ਜੀ ਤੀਹ ਦੇ ਪੈਂਤੀ ਦਿਨ ਕੰਮ ਹੁੰਦਾ ਸੀਗਾ, ਉਹ ਕਿਵੇਂ ਡੇ ਨਾਈਟ ਪਾ ਕੇ ਪੈਂਤੀ ਪੈਂਤੀ ਦਿਨ, ਚਾਲੀ ਚਾਲੀ ਦਿਨ ਕੰਮ ਕਰਦਾ ਲਗਾਤਾਰ ਰੈਗੂਲਰ ਜੀ।
ਹੂੰ। ਹੂੰ। ਲਗਾਤਾਰ। ਹੂੰ।
ਰਾਤ ਨੂੰ ਵੀ ਕੰਮ, ਦਿਨ ਦਾ ਵੀ ਕੰਮ, ਬਹੁਤ ਕੰਮ ਕੀਤਾ ਆਪਾਂ।
ਹੂੰ।
ਹੁਣ ਸਾਡੇ ਕੋਲੇ ਕੰਮ ਕਿਉਂ ਘਟ ਗਿਆ? ਸਾਡੇ ਲੋਕਾਂ ਨੇ ਘਟਾਤਾ।
ਹੂੰ।
ਸਾ-
ਮਤਲਬ ਤੁਹਾਡੇ ਮਹਿਕਮੇ ਦੇ ਬੰਦੇ ਮਾੜੇ ਆ ਗਏ।
ਬਹੁਤ ਹੀ ਜ਼ਿਆਦਾ ਮਾੜੇ ਬੰਦੇ ਆਗੇ।
ਹੂੰ।
ਪਹਿਲਾ ਨੰਬਰ ਤਾਂ ਬਾਈ ਜੀ ਇਹ ਪੰਜ ਸੌ ਰੁਪਏ ਪਿੱਛੇ ਖੜੇ ਜ਼ਮਾਨ ਤੋਂ ਬਦਲ ਜਾਂਦੇ।
ਅੱਛਾ।
ਜੇ ਮੰਨ ਕੇ ਚੱਲ ਵੀ ਇੱਕ ਬੰਦੇ ਨੂੰ ਮੈਂ ਕਹਤਾ ਲੈ ਵੀ ਮੈਨੂੰ ਚਾਰ ਕੁੜੀਆਂ ਚਾਹੀਦੀਆਂ, ਤੇਰੇ ਕੋਲੇ ਵਧੀਆ ਗਰੁੱਪ, ਵਧੀਆ ਸੋਹਣੇ ਗਰੁੱਪ ਬੈਠਾ ਤੇਰੇ ਕੋਲੇ?
ਹੂੰ।
ਹਾਂ ਬੈਠਾ ਹੈ।
ਹੂੰ।
ਫਲਾਨੀ ਡੇਟ ਨੋਟ ਕਰ ਲੈ ਬਈ।
ਹੂੰ।
ਕਰ ਲਈ।
ਕੀ ਪੇਮੈਂਟ? ਚੱਲ ਤੂੰ ਐਂ ਕਰੀ, ਤਿੰਨ ਹਜ਼ਾਰ ਰੁਪਿਆ ਨਾਰਮਲ ਦੇ ਦੀ।
ਹੂੰ।
ਤੜਕੇ ਮੈਂ ਫੋਨ ਕਰਨਾ, ਹਾਂ ਵੀ ਤਿਆਰ ਹੈ, ਮੈਂ ਆ ਗਿਆ।
ਹੂੰ।
ਯਾਰ ਡੇਟ ਬੋਲ ਗਈ, ਯਾਰ ਪੰਤਾਲੀ ਸੌ ਰੁਪਿਆ ਲੱਗੂਗਾ।
ਹੂੰ। ਹੂੰ।
ਹੁਣ ਮੈਨੂੰ ਤਾਂ ਗਾਂਹ ਤੋਂ ਤਿੰਨ ਹਜ਼ਾਰ ਰੁਪਿਆ ਮਿਲ ਰਿਹਾ, ਹੁਣ ਪੰਦਰਾਂ ਸੌ ਰੁਪਿਆ ਵੇਖੋ ਜੀ ਇੱਕ ਸਟਾਫ ਮਗਰ ਮੈਂ ਪ- ਪੱਲਿਓਂ ਥੋੜੀ ਨਾ ਪਾ ਕੇ ਦੂੰਗਾ।
ਹੂੰ। ਹਾਂ।
ਇਸ ਤਰ੍ਹਾਂ ਕਰਕੇ ਵੀ ਹੁਣ ਜੇ ਉੱਥੇ ਮੈਂ ਮੰਨ ਕੇ ਚੱਲ ਤਿੰਨ ਹਜ਼ਾਰ ਵਾਲੀ ਕੁੜੀ ਲੈ ਕੇ ਜਾਣਾ, ਫਿਰ ਗਾਂਹ ਵਾਲਾ ਪੈਸੇ ਨਹੀਂ ਦਿੰਦਾ, ਘਰ ਵਾਲੇ ਪੈਸੇ ਨਹੀਂ ਦਿੰਦੇ, ਆਰਗੇਨਾਈਜ਼ਰ ਗਾਂਹ ਵਾਲਾ ਪੈਸੇ ਨਹੀਂ ਦਿੰਦਾ, ਉੱਥੇ ਫਿਰ ਕੰਮ ਗਲਤ ਹੋ ਜਾਂਦਾ।
ਹੂੰ। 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 ਅੱਛਾ ਬਾਈ ਜੀ, ਅ, ਇਸ ਕੰਮ ਦੇ ਦੌਰਾਨ ਕੋਈ ਅ, ਜ਼ਿੰਦਗੀ ਦੇ ਵਿੱਚ ਅਜਿਹੀ ਘਟਨਾ ਹੋਈ ਹੋਵੇ ਜਿਹਦੇ ਕਰਕੇ ਲੱਗਿਆ ਹੋਵੇ ਕਿ ਯਾਰ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਨਾ, ਨਹੀਂ ਕਰਨਾ ਇਹ ਕੰਮ, ਹੋਰ ਕਰ ਲਾਂਗੇ?
ਬਿਲਕੁਲ ਬਿਲਕੁਲ ਜੀ।
ਕਿਹੜੀ ਘਟਨਾ ਹੋਈ ਆ?
ਘਟਨਾ ਬਾਈ ਜੀ, ਅਸੀਂ ਪ੍ਰੋਗਰਾਮ ਤੋਂ ਆ ਰਹੇ ਸੀਗੇ।
ਹੂੰ।
ਸਾਨੂੰ ਚਲੋ ਪਹਿਲਾ ਨੰਬਰ ਤਾਂ ਇਹ ਆ ਵੀ ਜਦੋਂ ਅਸੀਂ ਪੈਲਸ ਦੇ ਵਿੱਚੋਂ ਨਿਕਲੇ, ਪੰਜ ਕਿਲੋਮੀਟਰ ਬਾਟ ਤੇ ਸਾਡੇ ਮੂਹਰੇ ਗੱਡੀ ਲੱਗ ਗਈ, ਟੇਢੀ ਕਰਕੇ ਗੱਡੀ ਲਾਤੀ ਸਾਡੇ।
ਹੂੰ। ਹੂੰ। ਹੂੰ।
ਹੁਣ ਸਾਡੇ ਨਾਲ ਤਿੰਨ ਕੁੜੀਆਂ, ਦੋ ਬੰਦੇ, ਇੱਕ ਡਰਾਈਵਰ, ਇੱਕ ਮੈਂ, ਇੱਕ ਛੋਟਾ ਜਿਹਾ ਬੱਚਾ ਨਾਲ ਵੀ ਹੈਲਪ ਵਾਸਤੇ ਲੈ ਜਾਂਦੇ ਆ ਚੱਲ।
ਹੂੰ। ਹੂੰ। ਹੂੰ।
ਜਦੋਂ ਗੱਡੀ ਟੇਢੀ ਕਰਕੇ ਲਾਤੀ, ਉਹਨੂੰ ਕੀ ਪਤਾ ਉਹਨਾਂ ਬੰਦਿਆਂ ਕੋਲੇ ਕੀ ਸੀਗਾ।
ਹੂੰ।
ਉਹ ਤਾਂ ਰੱਬ ਨੇ ਸਾਡੇ ਤੇ ਇੰਨੀ ਕੁ ਕਿਰਪਾ ਕਰਤੀ, ਪਿੱਛੇ ਤੋਂ ਬਰਾਤ ਵਾਲੀਆਂ ਗੱਡੀਆਂ ਆ ਗਈਆਂ।
ਹੂੰ।
ਉਹਨਾਂ ਨੇ ਸਾਡੀ ਗੱਡੀ ਵੇਖ ਕੇ ਮੂਹਰੇ ਗੱਡੀਆਂ ਰੋਡ ਤੇ ਰੋਕ ਲਈਆਂ, ਤਾਂ ਉਹ ਬੰਦੇ ਗੱਡੀ ਦੇ ਵਿੱਚ ਬੈਠੇ ਗੱਡੀ ਲੈ ਕੇ ਭੱਜ ਗਏ।
ਹੂੰ। ਹੂੰ।
ਕਿਉਂਕਿ ਵਿੱਚ ਬੰਦੇ ਇਹੋ ਜਿਹੇ ਪੈਲਸ ਦੇ ਵਿੱਚ ਆ ਕੇ ਵੜ ਜਾਂਦੇ ਆ ਜਿਨ੍ਹਾਂ ਨੂੰ ਪਤਾ ਹੁੰਦਾ ਹੈਗਾ ਵੀ ਇੱਥੇ ਬਾਈ ਜੀ ਹੁਣ ਇਹਨਾਂ ਨੇ ਪੈਸੇ ਲੈ ਲਏ, ਇਹਨਾਂ ਕੋਲੇ ਪੰਦਰਾਂ ਹਜ਼ਾਰ ਵੀਹ ਹਜ਼ਾਰ ਰੁਪਇਆ ਪੈਸੇ ਹੈਗੇ ਆ, ਨਾਲ ਤਾਂ ਸਾਡੇ ਤੋਂ ਮੋਬਾਈਲ ਖੋਹ ਲਏ, ਖੋਹ ਲੈਣੇ ਸੀ, ਨਾਲੇ ਸਾਡੇ ਤੋਂ ਪੈਸੇ ਖੋਹ ਲੈਣੇ, ਨਾਲੇ ਸਾਡੇ ਨਾਲ ਕੁੱਟਮਾਰ ਕਰ ਜਾਣੀ ਸੀ।
ਹੂੰ। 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 ਪੈਸੇ ਖੋਹ ਲਏ। ਹੂੰ।
ਉੱਥੇ ਵੀ ਮਨ ਨੇ ਕਿਹਾ ਵੀ ਨਹੀਂ ਛੱਡ ਯਾਰ, ਕੋਈ ਹੋਰ ਕੰਮ ਕਰ ਲਾਂਗੇ।
ਹੂੰ।
ਫਿਰ ਕੁਛ ਸਾਡੀਆਂ ਨੀਤੀਆਂ ਨੇ, ਸਾਡੇ ਲੋਕਾਂ ਨੇ, ਇਹਨਾਂ ਨੇ ਵੀ ਸਾਡੇ ਬਹੁਤ ਵਾਰੀ ਸਾਡੇ ਨਾਲ ਕੀਤਾ, ਪ੍ਰੋਗਰਾਮ ਲਵਾ ਕੇ ਵੀ ਘਰ ਵਾਲੇ ਵੀ ਕਈ ਵਾਰੀ ਸਾਡੇ ਨਾਲ ਐਂ ਕਰ ਜਾਂਦੇ ਆ, ਸਾਨੂੰ ਚਾਰ ਪੰਜ ਘੰਟੇ ਸਾਨੂੰ ਸਟੇਜ ਤੇ ਨਚਾਈ ਜਾਣਗੇ, ਜਦੋਂ ਸਾਡੇ ਪੈਸੇ ਲੈਣ ਦਾ ਟਾਈਮ ਹੁੰਦਾ, ਨਹੀਂ ਆਹ ਦੋ ਕੁੜੀਆਂ ਮਾੜੀਆਂ ਸੀ, ਤੂੰ ਮੈਨੂੰ ਪੈਸੇ ਨਹੀਂ ਖੁੱਲੇ ਦਿੱਤੇ, ਮੇਰੀ ਤੇਰੇ ਨਾਲ ਐਂ ਗੱਲ ਹੋਈ ਸੀਗੀ, ਮੇਰੀ ਤੇਰੇ ਨਾਲ ਜਿਉਂ ਗੱਲ ਹੋਈ ਸੀਗੀ।
ਹੂੰ। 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 ਹੂੰ।
ਉੱਥੇ ਫਿਰ ਕਈ ਵਾਰੀ ਤਾਂ ਸਾਨੂੰ ਜੇ ਅਸੀਂ ਵੀਹ ਹਜ਼ਾਰ ਰੁਪਏ ਦੇ ਵਿੱਚ ਸਾਨੂੰ ਦਸ ਹਜ਼ਾਰ ਰੁਪਏ ਮਿੰਨਤਾਂ ਕਰ ਕਰਕੇ ਲੈਣਾ ਪੈਂਦਾ, ਦਸ ਹਜ਼ਾਰ ਸਾਨੂੰ ਕੋਲੋਂ ਪਾਉਣਾ ਪੈਂਦਾ।
ਹੂੰ।
ਉਦੋਂ ਵੀ ਮਨ ਕਹਿ ਦਿੰਦਾ ਨਹੀਂ ਛੱਡ ਪਰੇ ਯਾਰ। ਹੁਣ ਇੰਨਾ ਕੁ ਸੰਘਰਸ਼ ਹੋ ਗਿਆ ਇਸ ਕੰਮ ਦੇ ਵਿੱਚ ਬਾਈ ਜੀ, ਹੋਰ ਕੋਈ ਕੰਮ ਕਰਨ ਜੋਗੇ ਰਹੇ ਹੀ ਨਹੀਂ, ਸਰੀਰ ਹੀ ਨਹੀਂ ਰਿਹਾ।
ਹੂੰ। ਮਤਲਬ ਲਗਾਤਾਰ ਇਸ ਕੰਮ ਨਾਲ ਜੁੜੇ ਹੋਣ
ਇਸ ਕੰਮ ਦੇ ਨਾਲ ਹੀ ਜੁੜੇ ਆ ਅਸੀਂ। ਹੋਰ ਕੋਈ ਕੰਮ।
ਅੱਛਾ ਬਾਈ ਜੀ, ਇੱਕ ਇਹ ਇਹ ਗੱਲ ਹੁੰਦੀ ਹੈ ਕਿਉਂਕਿ ਅ, ਲੜਾਈ ਦਾ ਮਾਹੌਲ ਅਕਸਰ ਬਹੁਤ ਬਣਦਾ ਕਿਉਂਕਿ ਇੱਕ ਤਾਂ ਡੀਜੇ ਚੱਲਦੇ ਆ, ਆਰਕੈਸਟਰਾ, ਬੰਦਾ ਕਹਿੰਦਾ ਵੀ ਮੇਰੀ ਮਰਜ਼ੀ ਦਾ ਗੀਤ ਚੱਲਣਾ ਚਾਹੀਦਾ, ਮੇਰੇ ਨਾਲ ਮੇਰੇ ਅਕੋਰਡਿੰਗ ਆ ਲੜਕੀ ਨੂੰ ਨੱਚਣਾ ਪੈਣਾਗਾ, ਮਤਲਬ ਬਹੁਤ ਬਹੁਤ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਉੱਥੇ।
ਜੀ ਬਾਈ। ਹਾਂਜੀ ਹਾਂਜੀ।
ਤਾਂ ਉਦੋਂ ਉਦੋਂ ਫਿਰ ਲੜਾਈ ਵਾਲੇ ਮਾਹੌਲ, ਕਿੰਨੇ ਕੁ ਵਾਰੀ ਲੜਾਈ ਹੋਈ ਆ ਜਾਂ ਮਾਹੌਲ ਬਣਿਆ ਲੜਾਈ ਦਾ?
ਬਹੁਤ ਵਾਰੀ ਬਣਿਆ ਜੀ, ਬਹੁਤ ਵਾਰੀ ਬਣਿਆ।
ਹੂੰ।
ਉੱਥੇ ਫਿਰ ਕਈ ਵਾਰੀ ਐਂ ਆਪ ਨੂੰ ਕਰਨਾ ਪੈਂਦਾ ਹਨਾ ਜੀ, ਐਂ ਨਾਲੋਂ ਐਂ ਕੀਤਾ ਚੰਗਾ ਹੁੰਦਾ।
ਹੂੰ। ਹੂੰ।
ਜੇ ਹੁਣ ਅਸੀਂ ਵੇਖੋ ਜੀ, ਉਹ ਸੌ ਬੰਦਾ, ਅਸੀਂ ਦੋ ਬੰਦੇ ਆ, ਅਸੀਂ ਸਾਡਾ ਦਸ ਬੰਦਿਆਂ ਦਾ ਵੀ ਸੌ ਬੰਦੇ ਮੂਹਰੇ ਕੁਛ ਨਹੀਂ ਬਣਦਾ।
ਹੂੰ। ਹੂੰ।
ਹੁਣ ਜੇ ਕਈ ਵਾਰੀ ਇੱਕ ਬੰਦਾ ਆਉਂਦਾ ਕੋਈ ਉਹਨਾਂ ਦਾ, ਖਾਸ ਕਰਕੇ ਕੋਈ ਸਾਰੇ ਰਿਸ਼ਤੇਦਾਰ ਨਹੀਂ ਇੱਕੋ ਜਿਹੇ ਹੁੰਦੇ, ਸਾਰੇ ਯਾਰ ਦੋਸਤ ਇੱਕੋ ਜਿਹੇ ਨਹੀਂ ਹੁੰਦੇ ਨਾ।
ਹੂੰ।
ਹੁਣ ਕਈ ਵਾਰੀ ਉਹ ਯਾਰ ਦੋਸਤ ਇਹੋ ਜਿਹੇ ਹੁੰਦੇ ਵਿੱਚ ਕਹਿੰਦੇ ਆ ਇਹ ਕੁੜੀ ਮੇਰੇ ਨਾਲ ਕੰਪਰੋਮਾਈਜ਼ ਕਰਨੀ ਚਾਹੀਦੀ ਹੈ, ਮੇਰੇ ਨਾਲ ਨੱਚਣੀ ਚਾਹੀਦੀ ਹੈ, ਆਹ ਚੱਕ ਪੰਜ ਸੌ ਰੁਪਿਆ, ਠੀਕ ਹੈ, ਜਿੰਨਾ ਚਿਰ ਪ੍ਰੋਗਰਾਮ ਚੱਲੂਗਾ ਮੇਰੇ ਕੋਲ ਪੈਸੇ ਨਹੀਂ ਮੁੱਕਣੇ ਚਾਹੀਦੇ।
ਹੂੰ। ਹੂੰ।
ਠੀਕ ਹੈ, ਗੀਤ ਮੇਰੀ ਪਸੰਦ ਦਾ ਲੱਗਣਾ ਚਾਹੀਦਾ। ਜੇ ਕੋਈ ਹੋਰ ਦੂਜਾ ਆ ਕੇ ਉਹਨੇ ਕਹਤਾ ਮੇਰਾ ਗੀਤ ਲਾ ਦੇ, ਉੱਥੇ ਆ ਕੇ ਉਹਨੇ ਕਹਿਣਾ ਹਾਂ ਹਾਂ ਤੂੰ ਇਹ ਮੇਰਾ ਗੀਤ ਪੂਰਾ ਕਿਉਂ ਨਹੀਂ ਹੋਣ ਦਿੱਤਾ, ਗੀਤ ਲਾ, ਉੱਥੇ ਲੜਾਈ ਦਾ ਮਾਹੌਲ ਬਣ ਜਾਂਦਾ ਜੀ।
ਹੂੰ ਹੂੰ। ਇਹ ਤੁਸੀਂ ਕਿਹਾ ਵੀ ਪੰਜ ਸੌ ਦੇ ਕੇ ਕਹਿੰਦੇ ਨੇ ਪੈਸੇ ਨਹੀਂ ਮੁੱਕਣੇ ਚਾਹੀਦੇ, ਕਿਸ ਤਰ੍ਹਾਂ ਮਤਲਬ ਵੀ ਲਗਾਤਾਰ ਦੇਈ ਜਾਓ ਪੈਸੇ, ਟੁੱਟੇ ਪੈਸੇ, ਹੂੰ
ਵੀ ਪੈਸੇ ਸਾਨੂੰ ਦੇਈ ਜਾਓ, ਬਸ ਟੁੱਟੇ ਪੈਸੇ ਦੇਈ ਜਾਓ। ਹੁਣ ਉਹਦੇ ਵਿੱਚੋਂ ਮੰਨ ਕੇ ਚੱਲ ਅਸੀਂ ਹਜ਼ਾਰ ਰੁਪਈਆ ਲੈ ਲਿਆ, ਉਹਨੂੰ ਅਸੀਂ ਚਾਰ ਘੰਟੇ ਪੈਸੇ ਦੇਈ ਜਾਂਦੇ ਆ, ਉਹ ਉਹਨੇ ਪੈਸੇ ਵੀ ਸਿੱਟ ਜਾਣੇ ਆ, ਹਜ਼ਾਰ ਰੁਪਈਆ ਸਾਨੂੰ ਕਿਹੜਾ ਦੇ ਦੇਣਾ, ਉਹਦੇ ਵਿੱਚੋਂ ਉਹ ਹਜ਼ਾਰ ਦਾ ਹਜ਼ਾਰ ਉਹਨੇ ਮੋੜ ਕੇ ਲੈ ਜਾਣਾ।
ਹੂੰ ਹੂੰ ਹੂੰ। ਅੱਛਾ, ਬਾਅਦ ਚੋਂ ਵਾਪਸ ਵੀ ਲੈ ਲੈਂਦੇ ਆ।
ਵਾਪਸ ਕੀ ਲੈ ਲੈਂਦੇ? ਹੁਣ ਮੰਨ ਕੇ ਚੱਲ ਗੁੱਟੀ ਦੇਤੀ ਐਂਡ ਤੇ ਮੈਂ, ਠੀਕ ਹੈ, ਉਹ ਗੁੱਟੀ ਉਹਨੇ ਜੇਬ 'ਚ ਹੀ ਪਾ ਕੇ ਲੈ ਜਾਣੀ ਹੈ।
ਹੂੰ ਅੱਛਾ,
ਸਾਡੇ ਤਾਂ ਕੁਛ ਨਹੀਂ ਰਿਹਾ ਨਾ ਸਾਡੇ ਪੱਲੇ ਤਾਂ।
ਪੱਲੇ ਕੁਛ ਨਹੀਂ ਪਿਆ। ਫਿਰ ਐ ਗੁਜ਼ਾਰਾ ਫਿਰ ਕਿਵੇਂ ਹੁੰਦਾ ਬਈ?
ਗੁਜ਼ਾਰਾ ਬਸ ਵੀ ਸੌ ਸੌ ਕਰਕੇ ਕਮਾਈ ਹੁੰਦੀ ਹੈ ਜੀ ਸਾਨੂੰ।
ਹੂੰ
ਵੀ ਸਾਰੇ ਬੰਦੇ, ਮੈਂ ਪਹਿਲਾਂ ਕਹਿੰਦਾ ਵੀ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਨਾ, ਫਿਰ ਉੱਥੇ ਵਿੱਚ ਕਈ ਵਾਰੀ ਸਮਝਦਾਰ ਬੰਦੇ ਹੁੰਦੇ ਆ, ਫਿਰ ਉਹਨਾਂ ਮੂਹਰੇ ਬੇਨਤੀ ਕਰੀਦੀ ਹੈ ਵੀ ਦੇਖੋ ਯਾਰ ਵੀ ਅਸੀਂ ਗਾਂਹ ਵੀ ਤੁਹਾਡੇ ਤੋਂ ਕੰਮ ਲੈਣਾ, ਅਸੀਂ ਵੀ ਆਉਣਾ, ਵੀ ਵਧਾਈ ਤੌਰ ਤੇ ਲੈ ਲਓ, ਫਿਰ ਚਾਹੇ ਮੁੰਡੇ ਦੇ ਡੈਡੀ ਕੋਲੇ ਜਾਗੇ, ਚਾਹੇ ਮੁੰਡੇ ਦੇ ਜੀਜੇ ਕੋਲੇ ਜਾਗੇ, ਚਾਹੇ ਮੁੰਡੇ ਦੇ ਭਰਾ ਕੋਲੇ ਜਾਗੇ, ਵੀ ਭਾਈ ਸਾਡੀ ਹਜ਼ਾਰ ਗਿਆਰਾਂ ਸੌ ਪੰਜ ਸੌ ਰੁਪਏ ਸਾਡੀ ਵਧਾਈ ਬਣਦੀ ਹੈ, ਹਨਾ।
ਮਾੜੇ, ਹਾਂ। ਹੂੰ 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 ਹੂੰ
ਫਿਰ ਉਹਨੂੰ ਉਹਦੇ ਧਿਆਨ 'ਚ ਵੀ ਕਰਨਾ ਪੈਂਦਾ ਵੀ ਆਹ ਬੰਦੇ ਨੇ ਤੁਹਾਡੇ ਨੇ ਯਾਰ ਥੋੜਾ ਜਿਹਾ ਸਾਡੇ ਨਾਲ ਐਂ ਕੀਤਾ।
ਹੂੰ
ਹੁਣ ਜੇ ਤਾਂ ਉਹ ਬੰਦਾ ਸਹੀ ਹੁੰਦਾ ਤਾਂ ਸਾਨੂੰ ਆਪ ਹੀ ਕਹਿੰਦਾ ਚੱਲ ਕੋਈ ਗੱਲ ਨਹੀਂ, ਇੱਥੇ ਨੱਪ ਗੱਲ ਯਾਰ ਤੂੰ ਮੈਥੋਂ ਲੈ ਲੈ।
ਹੂੰ ਹੂੰ ਹੂੰ
ਵਿੱਚ ਸਾਰੇ ਕਹਿ ਦਿੰਦੇ ਨਹੀਂ ਨਹੀਂ ਸਾਡੇ ਮੁੰਡੇ ਨੇ ਪੈਸੇ ਯਾਰ, ਉਹਨੇ ਤਾਂ ਇੰਨੇ ਪੈਸੇ ਦਿੱਤੇ ਸਾਨੂੰ, ਚੁੱਪ ਕਰਕੇ ਫਿਰ ਆ ਜਾਈਦਾ।
ਹੂੰ ਹੂੰ। ਅੱਛਾ, ਇੱਕ ਪ੍ਰੋਗਰਾਮ ਦੇ ਵਿੱਚੋਂ ਕਿੰਨੇ ਕੁ ਪੈਸੇ ਬਚ ਜਾਂਦੇ ਆ ਇੱਕ ਪ੍ਰੋਗਰਾਮ ਲਾਉਣ ਤੋਂ ਬਾਅਦ ਤੁਹਾਨੂੰ ਇਕੱਲਿਆਂ ਨੂੰ?
ਵੇਖੋ ਮੈਨੂੰ ਪੰਦਰਾਂ ਸੌ ਰੁਪਏ ਪੇਮੈਂਟ ਦਿੰਦੇ ਆ ਜੀ ਐਂਕਰੀ ਦੀ, ਮੈਨੂੰ ਇਕੱਲੇ ਨੂੰ।
ਅੱਛਾ। ਹੂੰ ਹੂੰ।
ਵਿੱਚ ਹਜ਼ਾਰ ਵੀ ਦੇਣ ਵਾਲੇ ਹੈਗੇ ਆ, ਬਾਰਾਂ ਸੌ ਵੀ ਦੇ ਦਿੰਦੇ ਆ, ਵਿੱਚ ਦੋ ਹਜ਼ਾਰ ਵੀ ਹੈਗਾ।
ਅੱਛਾ। ਹੂੰ
ਉਹ ਡੇਟ ਦੇ ਤੇ ਆਰਗੇਨਾਈਜ਼ਰ ਤੇ ਡਿਪੈਂਡ ਹੋ ਜਾਂਦਾ ਵੀ ਯਾਰ ਬੰਦੇ ਨੇ ਕੰਮ ਸੋਹਣਾ ਕੀਤਾ, ਆਪਾਂ ਉਹਨੂੰ ਹਜ਼ਾਰ ਪੰਜ ਸੌ ਰੁਪਏ ਵੱਧ ਦੇ ਦਈਏ, ਹਨਾ, ਆਪਾਂ ਨੂੰ ਵਧੀਆ ਨਾਮ ਕਰਾ ਕੇ ਦਿੱਤਾ ਇਹਨੇ।
ਹੂੰ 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 ਹੂੰ
ਐਂਕਰ ਦੇ ਹੱਥ ਹੁੰਦੀ ਹੈ ਸਾਰੀ ਗੱਲਬਾਤ, ਕਿਉਂਕਿ ਐਂਕਰ ਨੇ ਆਡੀਅੰਸ ਨੂੰ ਉਠਾਉਣਾ, ਐਂਕਰ ਨੇ ਆਡੀਅੰਸ ਨੂੰ ਨਚਾਉਣਾ, ਐਂਕਰ ਨੇ ਆਡੀਅੰਸ ਦੀ ਜੇਬ ਚੋਂ ਪੈਸੇ ਕਢਾਉਣੇ ਆ।
ਹੂੰ ਹੂੰ। ਹਾਂ, ਮਤਲਬ ਓਵਰਆਲ ਗੱਲ ਤੁਹਾਡੇ ਤੇ ਖੜੀ ਹੁੰਦੀ ਹੈ ਸਾਰੀ।
ਹਾਂ, ਉਹ ਸਾਰਾ ਉਹਨਾਂ ਨੂੰ ਆਪਾਂ ਹੈਂਡਲ ਕਰਨਾ।
ਹੂੰ
ਹੁਣ ਜੇ ਵਿਆਹ ਵਾਲੀ ਜੋੜੀ ਹੈ, ਜੋੜੀ ਮੈਂ ਮਾਹੌਲ ਦੇਖਣਾ, ਮਾਹੌਲ ਕਿਵੇਂ ਹੈ, ਇਹ ਬੰਦਾ ਉੱਠੂਗਾ, ਇਹ ਬੰਦਾ ਨੱਚੂਗਾ, ਇਹ ਬੰਦੇ ਕੋਲੇ ਪੈਸੇ ਹੈਗੇ ਆ, ਇਹ ਬੰਦਾ ਮੇਰੇ ਨਾਲ ਅੱਖ ਮਿਲਾ ਰਿਹਾ, ਉਹ ਬੰਦੇ ਨੂੰ ਮੈਂ ਉਠਾਉਣਾ, ਉਹਨੂੰ ਨਚਾਉਣਾ, ਉਹਦੀ ਪਸੰਦ ਦਾ ਗੀਤ ਲਵਾਉਣਾ, ਉਹਨੂੰ ਮੈਂ ਪੈਸੇ ਖੁੱਲੇ ਮੈਂ ਦਵਾਉਣੇ, ਮੇਰੀ ਜ਼ਿੰਮੇਵਾਰੀ ਹੋ ਜਾਂਦੀ ਵੀ ਤੈਨੂੰ ਪੈਸੇ ਨਹੀਂ ਮੁੱਕਣ ਦਿੰਦਾ, ਤੂੰ ਰੌਲਾ ਨਹੀਂ ਪਾਉਣਾ, ਜੇ ਤੂੰ ਦੋ ਹਜ਼ਾਰ ਰੁਪਇਆ ਫੜਾ ਤੇਰੇ ਕੋਲ ਪੈਸੇ ਨਹੀਂ ਮੁੱਕਣਗੇ।
ਹੂੰ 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 ਹੂੰ
ਉਸ ਤੋਂ ਬਾਅਦ ਆ ਜਾਂਦਾ ਵਿਆਹ ਵਾਲਾ ਮੁੰਡਾ।
ਹੂੰ
ਫਿਰ ਵਿਆਹ ਵਾਲੇ ਮੁੰਡੇ ਨੂੰ ਵੀ ਕਈ ਵਾਰੀ ਖੁਸ਼ ਕਰਨਾ ਪੈਂਦਾ, ਪਰ ਉਹਨਾਂ ਤੇ ਉਹੋ ਜਿਹੀ ਗੱਲਬਾਤ ਕਰਕੇ ਉਹ ਫਿਰ ਜਦੋਂ ਡਾਂਸ ਫਲੋਰ ਤੇ ਆਉਂਦਾ, ਉਹਦੇ ਨਾਲ ਉਹੋ ਜਿਹੀ ਗੱਲਬਾਤ ਕਰਕੇ ਫਿਰ ਉਹ ਤੋਂ ਵੀ ਇੱਕੀ ਸੌ ਇਕੱਤੀ ਸੌ ਗਿਆਰਾਂ ਸੌ ਰੁਪਏ ਲੈ ਲਈਦਾ।
ਹੂੰ ਹੂੰ ਹੂੰ। ਇਸ ਤਰ੍ਹਾਂ ਮਤਲਬ ਸਿਸਟਮ ਚੱਲਦਾ ਰਿਹਾ।
ਸਿਸਟਮ ਇਸ ਤਰ੍ਹਾਂ ਚੱਲ ਜਾਂਦਾ ਜੀ ਫਿਰ ਸਾਡਾ।
ਅੱਛਾ ਬਾਈ, ਲਾਸਟ ਸਵਾਲ, ਜਿਹੜੇ ਲੋਕ ਇਹ ਕਹਿੰਦੇ ਆ ਕਿ ਯਾਰ ਇਹ ਇਹ ਕੰਜਰਾਂ ਜਿਹੇ ਵਾਲਾ ਕੰਮ ਆ ਨਾ, ਅਕਸਰ ਹੀ ਲੋਕ ਕਹਿ ਦਿੰਦੇ ਆ ਵੀ ਕੰਜਰਾਂ ਵਾਲਾ ਕੰਮ ਹੈ ਇਹ, ਉਹਨਾਂ ਨੂੰ ਕੀ ਕੀ ਕਹਿਣਾ ਚਾਹੋਗੇ?
ਜੀ ਬਾਈ, ਜੀ ਬਾਈ। ਦੇਖੋ ਬਾਈ ਜੀ, ਹਰ ਇੱਕ ਬੰਦੇ ਦੀ ਸੋਚ ਇੱਕੋ ਜਿਹੀ ਨਹੀਂ ਹੁੰਦੀ।
ਹੂੰ
ਇਹ ਸਾਡੀ ਕਲਾ ਹੈ, ਹਨਾ, ਅਸੀਂ ਆਪਣੀ ਕਲਾ ਦੇ ਪੈਸੇ ਲੈਂਦੇ ਹਾਂ।
ਹਾਂ ਹੂੰ
ਇੱਕ ਬੰਦਾ ਪਰਦੇ ਉਹਲੇ ਕਰਦਾ ਹੈ, ਇੱਕ ਬੰਦਾ ਆਡੀਅੰਸ ਦੇ ਸਾਹਮਣੇ ਕਰਦਾ ਹੈ।
ਹੂੰ ਹੂੰ
ਅਸੀਂ ਦੇਖੋ ਦੁਨੀਆ ਤੇ ਤਿੰਨ ਬੰਦੇ ਆ ਜਿਹੜੇ ਤੜਕੇ ਉੱਠ ਕੇ ਸਭ ਦੀ ਸੁੱਖ ਮੰਗਦੇ ਆ ਤੇ ਲੋਕ ਸਾਨੂੰ ਮਾੜਾ ਕਹਿੰਦੇ ਆ।
ਹੂੰ, ਹੂੰ, ਹੂੰ।
ਇੱਕ ਬਾਈ ਜੀ ਡੀਜੇ ਵਾਲਾ ਹੋਇਆ, ਜਿਨ੍ਹਾਂ ਨੂੰ ਆਪਾਂ ਮਹੰਤ ਕਹਿ ਦਿੰਨੇ ਆ, ਬਾਬੇ।
ਹੂੰ ਹੂੰ ਹੂੰ।
ਦੋ ਤੀਜੇ ਅਸੀਂ ਆਰਕੈਸਟਰਾ ਵਾਲੇ।
ਹੂੰ। ਹੂੰ
ਸਵੇਰੇ ਉੱਠ ਕੇ ਅਸੀਂ ਸਭ ਦੀ ਸੁੱਖ ਮੰਗਦੇ ਆ ਵੀ ਪ੍ਰਮਾਤਮਾ ਖੇੜੇ ਸੁੱਖ ਤਾਂ ਵਿਹੜੇ ਸੁੱਖ।
ਹਾਂ ਹਾਂ
ਅਸੀਂ ਮਰਗ ਦੇ ਭੋਗ ਤੇ ਤਾਂ ਜਾਣਾ ਨਹੀਂ, ਅਸੀਂ ਹਰ ਇੱਕ ਦੀ ਖੁਸ਼ੀ ਤੇ ਜਾਣਾ ਹੈ।
ਹੂੰ
ਹਨਾ, ਲੋਕ ਸਾਨੂੰ ਫੇਰ ਵੀ ਮਾੜਾ ਕਹਿੰਦੇ ਆ,
ਹੂੰ
ਪਤਾ ਨਹੀਂ ਕਿਉਂ। ਇਹਨਾਂ ਲੋਕਾਂ ਨੂੰ ਅਸੀਂ ਕੀ ਕਹਿ ਗਏ, ਹਨਾ?
ਹੂੰ
ਪਰ ਲੋਕ ਸਾਨੂੰ ਫੇਰ ਵੀ ਮਾੜਾ ਕਹਿੰਦੇ ਆ, ਸਾਨੂੰ ਅਸੀਂ ਫੇਰ ਵੀ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ ਬਾਈ ਜੀ, ਅਸੀਂ ਆਪਦੀ ਕਲਾ ਵਿਖਾਉਂਦੇ ਆ, ਆਪਦੀ ਕਲਾ ਵਿਖਾ ਕੇ ਪੈਸੇ ਲੈਂਦੇ ਆ, ਅਸੀਂ ਦੱਲਪੁਣਾ ਕਰਕੇ ਪੈਸੇ ਨਹੀਂ ਲੈਂਦੇ।
ਹੂੰ ਹੂੰ।
ਅਸੀਂ ਲੋਕਾਂ ਦੇ ਜੋ ਵੀ ਕਰਦੇ ਆ, ਅਸੀਂ ਕੰਮ ਅੱਖਾਂ ਦੇ ਸਾਹਮਣੇ ਕਰਦੇ ਆ।
ਹੂੰ
ਸਾਡੀਆਂ ਧੀਆਂ ਭੈਣਾਂ ਵੀ ਬੈਠੀਆਂ ਹੁੰਦੀਆਂ, ਇਹ ਵੀ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਸਾਹਮਣੇ ਬੈਠੀਆਂ ਸਾਡੇ ਨਾਲ ਕੰਪਰੋਮਾਈਜ਼ ਕਰਦੇ ਆ, ਉਹ ਵੀ ਸਾਡੇ ਆਪਣੇ ਹੁੰਦੇ ਆ, ਅਸੀਂ ਵੀ ਉਹਨਾਂ ਹੁੰਦੇ ਆ।
ਹਾਂ। ਹੂੰ, ਹੂੰ, ਹੂੰ।
ਪਰ ਜਿਹੜੇ ਬੰਦੇ ਆਪ ਦੱਲੇ ਹੁੰਦੇ ਆ ਨਾ, ਉਹ ਦੂਜਿਆਂ ਨੂੰ ਦੱਲੇ ਕਹਿ ਸਕਦਾ, ਜਿਹੜਾ ਸਹੀ ਬੰਦਾ ਕਿਸੇ ਨੂੰ ਗਲਤ ਨਹੀਂ ਕਹੂਗਾ।
ਹੂੰ ਹੂੰ
ਅਸੀਂ ਤਾਂ ਇਹ ਕਹਿ ਸਕਦੇ ਆ, ਬਾਕੀ ਅਗਲੇ ਤੇ ਡਿਪੈਂਡ ਆ, ਹਨਾ।
ਹੂੰ।
ਜਿਹੋ ਜਿਹੀ ਬੰਦੇ ਦੀ ਸੋਚ ਹੁੰਦੀ ਹੈ, ਉਹ ਉਹੋ ਜਿਹੀ ਗੱਲ ਕਰਦਾ ਹੁੰਦਾ ਹੈ।
ਹੂੰ ਹੂੰ।
ਜਿਹੜਾ ਸਹੀ ਬੰਦਾ ਹੁੰਦਾ ਉਹ ਕਿਸੇ ਨੂੰ ਗਲਤ ਨਹੀਂ ਕਹਿ ਸਕਦਾ।
ਹੂੰ
ਹੁਣ ਜੇ ਮੰਨ ਕੇ ਚੱਲੋ ਅਸੀਂ ਗਲਤ ਕੰਮ ਕਰਦੇ ਹਾਂ, ਗਲਤ ਕੰਮ ਕਰਾਂਗੇ, ਸਾਨੂੰ ਬਹੁਤ ਕੁਝ ਕਹਿੰਦੇ, ਬਹੁਤ ਕੁਝ ਬੋਲਦੇ, ਸਾਨੂੰ ਵੀ ਪਤਾ ਹੈ।
ਹੂੰ,
ਕਈ ਵਾਰੀ ਸਟੇਜ ਤੇ ਅਸੀਂ ਨੱਚੀ ਜਾਂਦੀਆਂ ਕੁੜੀਆਂ, ਅਸੀਂ ਸਟੇਜ ਤੇ ਕੰਮ ਕਰੀ ਜਾਂਦੇ ਹੁੰਨੇ ਆ, ਹਨਾ, ਉੱਥੇ ਸਟੇਜ ਤੇ ਸਾਨੂੰ ਬਥੇਰਾ ਕੁਝ ਬੋਲਦੇ ਆ।
ਹੂੰ, ਹੂੰ ਹੂੰ
ਠੱਲੀ ਦਾ ਉਹਨਾਂ ਨੂੰ, ਹਾਂ ਬਾਈ ਠੀਕ ਹੈ, ਕੋਈ ਗੱਲ ਨਹੀਂ, ਬਾਅਦ ਚ ਗੱਲ ਕਰਾਂਗੇ।
ਹੂੰ।
ਬਾਅਦ ਚ ਉਹਨਾਂ ਨੂੰ ਸਮਝਾਈਦਾ ਵੀ ਨਹੀਂ ਵੀਰੇ, ਇਹ ਕੰਮ ਐ ਨਹੀਂ ਐ ਹੁੰਦਾ ਯਾਰ।
ਹੂੰ
ਤੁਸੀਂ ਯਾਰ ਆਪਾਂ ਨੂੰ ਕਿਉਂ ਤੁਹਾਡੇ 'ਚ ਇਹ ਚੀਜ਼ਾਂ ਬੜੀਆਂ ਕਾਹ ਤੋਂ ਯਾਰ, ਕਾਹਦੇ ਵਾਸਤੇ ਤੁਸੀਂ ਕਿੰਨੇ ਕੁ ਚੰਗੇ ਲੱਗਦੇ ਹੋ, ਇਹ ਗੱਲ ਸਾਨੂੰ ਕਹਿੰਦੇ ਹਨਾ।
ਹੂੰ। ਹੂੰ।
ਸਾਨੂੰ ਘਰੇ ਬੁਲਾ ਕੇ ਤੁਸੀਂ ਸਾਡੀ ਬੇਇੱਜ਼ਤੀ ਕਰਦੇ ਆ।
ਹੂੰ
ਇੱਕ ਪਾਸੇ ਤਾਂ ਤੁਸੀਂ ਸਾਨੂੰ ਬੁੱਕ ਕਰਕੇ ਲੈ ਆਏ, ਹਨਾ, ਤੇ ਦੂਜੇ ਪਾਸੇ ਯਾਰ ਸਾਨੂੰ ਤੁਸੀਂ ਗਲਤ ਸੋਚੀ ਬੈਠੇ ਆ ਸਾਡੇ ਬਾਰੇ।
ਲੈ ਆਏ, ਹਾਂ। ਹੂੰ
ਫਿਰ ਸਾਨੂੰ ਤੁਸੀਂ ਲੈ ਕੇ ਕਾਹਦੇ ਵਾਸਤੇ ਆਏ ਆ?
ਹੂੰ
ਬੁਲਾਓ ਹੀ ਨਾ ਫਿਰ ਸਾਨੂੰ।
ਹੂੰ।
ਇਹ ਸਾਡੇ ਲੋਕ ਮਾੜੇ ਆ, ਅਸੀਂ ਮਾੜੇ ਨਹੀਂ, ਅਸੀਂ ਤਾਂ ਕੰਮ ਕਰਦੇ ਆ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ।